ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸੁਲਤਾਨਵਿੰਡ ਨਹਿਰ ਤੇ ਖੜੇ ਆ। ਇਸ ਬੰਨੇ ਸੁਲਤਾਨਵਿੰਡ ਆ ਤੇ ਇਸ ਬੰਨੇ ਸ਼ਹਿਰ ਨੂੰ ਰਸਤਾ ਜਾਂਦਾ। ਔਰ ਬੜੇ ਦੁੱਖ ਦੀ ਗੱਲ ਆ ਕਿ ਅਸੀਂ ਰੋਜ਼ ਹੀ ਵੀਡੀਓ ਫੋਟੋਆਂ ਵੇਖ ਰਹੇ ਆ ਕਿ ਸ਼ਹਿਰ ਦੇ ਆਲੇ ਦੁਆਲੇ ਗੰਦਗੀ ਦੇ ਢੇਰ ਲੱਗੇ ਆ, ਸੜਕਾਂ ਤੇ ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਬੜੇ ਦੁੱਖ ਦੀ ਗੱਲ ਆ ਕਿ ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਉਹ ਪਰਲੇ ਬੰਨੇ ਸਵਰਗ ਆ, ਉੱਥੇ ਬੈਠੇ ਬਜ਼ੁਰਗ ਗੁਰਬਾਣੀ ਸੁਣਦੇ ਆ ਔਰ ਸੈਰ ਕਰਨ ਆਉਂਦੇ, ਸੈਰਗਾਹ ਬਣੀ ਆ, ਗ੍ਰੀਨ ਬੈਲਟ ਆ। ਔਰ ਇਸ ਬੰਨੇ ਉਹ ਹਾਲਾਤ ਆ, ਕੂੜੇ ਦੇ ਢੇਰ ਸੜਕਾਂ ਤੇ, ਥਾਂ ਥਾਂ ਤੇ ਅੱਗ ਲਾਈ ਆ ਔਰ ਆਲੇ ਦੁਆਲੇ ਪੋਲੂਸ਼ਨ ਕਰਤਾ। ਨਹਿਰ ਦੇ ਵਿੱਚ ਜਾਦੂ ਟੂਣੇ ਕਰਨ ਵਾਲੇ, ਗੰਦਗੀ ਪਾਉਣ ਵਾਲਿਆਂ ਨੇ ਨਹੀਂ ਹਟਣਾ, ਜਿੰਨੀ ਮਰਜ਼ੀ ਸਫਾਈ ਕਰਾ ਲਓ। ਇੱਥੇ ਐਮਪੀ ਗੁਰਜੀਤ ਸਿੰਘ ਔਜਲਾ ਵੱਲੋਂ ਐਮਪੀ ਫੰਡ ਦੇ ਵਿੱਚੋਂ ਗ੍ਰੀਨ ਬੈਲਟ ਨੂੰ ਵੀ ਕਾਫੀ ਪੈਸੇ ਦਿੱਤੇ ਗਏ, ਇਹ ਨਹਿਰ ਦੀ ਸਫਾਈ ਵੀ ਕਰਾਉਣ ਲਈ ਪੈਸੇ ਦਿੱਤੇ ਗਏ ਔਰ ਆਪ ਖੁਦ ਆਣ ਕੇ ਵੀ ਉਹਨਾਂ ਸੇਵਾ ਕੀਤੀ ਤੇ ਸੰਤ ਭੂਰੀ ਵਾਲੇ ਵੀ ਸੇਵਾ ਕਰ ਰਹੇ ਮਹਾਂਪੁਰਸ਼ ਇੱਥੇ। ਔਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਇੱਥੇ ਸਾਰੇ ਜਣੇ ਲੱਗੇ ਆ। ਦੁੱਖ ਦੀ ਗੱਲ ਕਿ ਯਾਰ ਕੂੜਾ ਤੇ ਤੁਸੀਂ ਚੁੱਕਣਾ ਨਹੀਂ ਔਰ ਉੱਤੋਂ ਤੁਸੀਂ ਅੱਗ ਲਾ ਕੇ ਇੱਥੇ ਤੇ ਆਲੇ ਦੁਆਲੇ ਪੋਲੂਸ਼ਨ ਕਰਤਾ ਵਾ, ਸਾਹ ਲੈਣ ਚ ਲੋਕਾਂ ਨੂੰ ਦਿੱਕਤ ਆਉਣ ਡਈ ਆ। ਕਹਿੰਦੇ ਅੰਮ੍ਰਿਤਸਰ ਸਿਫਤੀ ਦਾ ਘਰ, ਸਿਫਤੀ ਦਾ ਘਰ ਤੁਸੀਂ ਰਹਿਣ ਦੋਗੇ ਕਿ ਨਹੀਂ? ਉੱਥੇ ਬੈਠੇ ਆਪਾਂ ਕਮਰਿਆਂ 'ਚ ਬਿਆਨ ਦੇਈ ਜਾਂਦੇ, ਵੀਡੀਓ ਜਾਰੀ ਕਰੀ ਜਾਂਦੇ ਆ, ਫੋਟੋਆਂ ਖਿੱਚ ਕੇ ਬਾਹਰੋਂ ਲੋਕਾਂ ਨੂੰ ਧੋਖਾ ਦੇਈ ਜਾਂਦੇ, ਸੜਕਾਂ ਤੇ ਸਫਾਈ ਹੋਣ ਡਈ ਆ। ਤੇ ਆ ਜਿਹੜੀ ਸ਼ਹਿਰ ਦੇ ਵਿੱਚ ਅੱਜ ਵੀ ਉਹੀ ਹਾਲਾਤ ਨੇ। ਇਹ ਧਾਰਮਿਕ ਪਵਿੱਤਰ ਸਥਾਨਾਂ ਨੂੰ ਰਸਤੇ ਜਾਂਦੇ, ਦੂਰੋਂ ਦੂਰੋਂ ਸੰਗਤ ਦਰਸ਼ਨ ਕਰਨ ਲਈ ਆਉਣ ਡਈ ਆ, ਪਰ ਬੜੇ ਦੁੱਖ ਨਾਲ ਮੈਨੂੰ ਕਹਿ ਰਿਹਾ ਕਹਿਣਾ ਪੈ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਸਾਫ਼ ਸਫਾਈ ਨਾਮ ਦੀ ਕੋਈ ਚੀਜ਼ ਹੀ ਨਹੀਂ ਜਦੋਂ ਦੀ ਇਹ ਸਰਕਾਰ ਬਣੀ ਆ। ਉੱਥੇ ਬੈਠੇ ਕਾਰਪੋਰੇਸ਼ਨ ਤੋਂ ਬਿਆਨ ਜਾਰੀ ਹੋਈ ਜਾਂਦੇ ਜੀ, ਆਹ ਕਰਤਾ ਜੀ, ਉਹਨੂੰ ਠੇਕਾ ਦੇਤਾ, ਇਹਨੂੰ ਟੈਂਡਰ ਦੇਤਾ। ਉਹ ਸਿਰਫ ਗੱਲਾਂ ਤੱਕ ਆ। ਗਰਾਊਂਡ ਜ਼ੀਰੋ ਦੇ ਹਾਲਾਤ ਤੁਸੀਂ ਖੁਦ ਵੇਖ ਲਏ ਕਿ ਕੀ ਹਾਲਾਤ ਨੇ। ਸੋ ਇਹ ਲੋਕਾਂ ਨੂੰ ਜੀਓ ਤੇ ਜੀਣ ਦਿਓ। ਜੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਤੇ ਉਹਨਾਂ ਦੀ ਕਦਰ ਕਰੋ, ਰਿਸਪੈਕਟ ਕਰੋ। ਇਹ ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਅੱਜ ਜੇ ਇਹੀ ਕੂੜਾ ਕਿਸੇ ਲੀਡਰ ਦੇ ਘਰ ਦੇ ਬਾਹਰ ਹੁੰਦਾ, ਕਿਸੇ ਅਫਸਰ ਦੇ ਘਰ ਦੇ ਬਾਹਰ ਹੁੰਦਾ, ਤੁਹਾਡੀਆਂ ਚੀਕਾਂ ਕਢਾ ਦੇਣੀਆਂ ਉਹਨਾਂ ਨੇ ਮਿੰਟ 'ਚ ਹੀ। ਤੁਹਾਡੇ ਘਰਾਂ ਦੇ ਬਾਹਰ ਸਫਾਈਆਂ ਵਾ ਤੇ ਲੋਕਾਂ ਨੂੰ ਤੁਸੀਂ ਸਾਫ਼ ਸੁਥਰਾ ਜੀਵਨ ਨਹੀਂ ਦੇ ਸਕਦੇ। ਗੁਰੂ ਰਾਮਦਾਸ ਦੀ ਨਗਰੀ ਆ, ਉਹ ਤੋਂ ਡਰੋ। ਇਹ ਲੇਖਾ ਜੋਖਾ ਇੱਥੇ ਦੇਣਾ ਪੈਣਾ ਵਾ। ਇਹ ਗੱਲਾਂ ਨਾਲ ਨਹੀਂ ਸਰਨਾ। ਕੰਮ ਕਰੋਗੇ ਚੰਗੇ ਰਹੋਗੇ, ਨਹੀਂ ਤੇ ਕਾਰਪੋਰੇਸ਼ਨ ਨੂੰ ਜਿੰਦਰਾ ਮਾਰ ਕੇ ਤੇ ਘਰਾਂ 'ਚ ਬਹੋ ਜਾ ਕੇ। ਜੇ ਨਹੀਂ ਕੰਮ ਕਰ ਸਕਦੇ ਤੇ ਹੱਥ ਖੜੇ ਕਰ ਦਿਓ, ਫਿਰ ਲੋਕ ਆਪਣਾ ਹੀਲਾ ਵਸੀਲਾ ਕਰ ਲੈਣ। ਸੋ ਆਹ ਹਾਲਾਤ ਮੈਂ ਵਿਖਾਉਣਾ ਗਾੜੀ ਦੇ, ਤੁਸੀਂ ਵੇਖੋ, ਇੱਕ ਬੰਨੇ ਸਵਰਗ ਆ, ਇੱਕ ਬੰਨੇ ਨਰਕ ਆ। ਆਹ ਵੇਖੋ, ਇਸ ਜਗ੍ਹਾ ਤੇ ਉਹ ਬਜ਼ੁਰਗ ਬੈਠੇ ਨੇ ਔਰ ਆ ਨਾਲ ਹੀ ਜਿਹੜਾ ਤੁਸੀਂ ਫੌਗ ਵੇਖ ਰਹੇ, ਧੂੰਆਂ ਵਾ ਜਿਹੜਾ ਅੱਗ ਲਾਈ ਆ। ਇਧਰਲੇ ਬੰਨੇ ਜਿੱਥੇ ਅੱਗ ਲਾਈ ਆ, ਆ ਦੂਜੇ ਬੰਨੇ ਵੀ ਅੱਗ ਲਾਈ ਆ। ਦੂਰ ਦੂਰ ਤੱਕ ਆਹ ਵੇਖੋ ਤੁਸੀਂ, ਆ ਕੂੜੇ ਦੇ ਢੇਰ ਆ ਤੇ ਅੱਗ ਲਾਈ ਆ, ਲੋਕ ਮੂੰਹ ਬੰਨ੍ਹ ਬੰਨ੍ਹ ਕੇ ਲੰਘਣ ਡੇ ਇੱਥੋਂ। ਸੋ ਇਹ ਹਾਲਾਤ ਨੇ ਅੰਮ੍ਰਿਤਸਰ ਸੁਲਤਾਨ ਵਿੰਡ ਦੇ। ਕਿਤੇ ਨਾ ਕਿਤੇ ਤਰਸ ਕਰੋ ਇਹਨਾਂ ਲੋਕਾਂ ਤੇ, ਜੀਓ ਤੇ ਜੀਣ ਦਿਓ ਇਹਨਾਂ ਨੂੰ। ਆ ਵੇਖੋ ਧੂੰਆਂ ਕਿੱਥੋਂ ਤੱਕ ਉੱਠ ਰਿਹਾ ਵੇ।
ਆਹ ਹਾਲਾਤ ਨੇ ਤੇ ਕਹੀ ਜਾਂਦੇ ਵੀ ਇਹ ਜੁਰਮਾਨਾ ਕਰ ਦੇਣਾ ਜੀ ਜਿਹਨੇ ਕੂੜਾ ਸੁੱਟਿਆ ਜੀ, ਆਹ ਕਰ ਦੇਣਾ। ਤੁਸੀਂ ਚੁੱਕਿਓ ਨਾ, ਲੋਕੀ ਸੁੱਟਣ ਨਾ। ਆਹ ਜੇ ਸਾਫ ਸਫਾਈ ਦੇ ਹਾਲਾਤ ਇੱਥੋਂ ਦੇ।